ਗੁਰੂ ਪਿਆਰਿਓ, ਗੁਰੂ ਸਵਾਰਿਓ, ਪਿਛਲੇ ਕਾਫੀ ਸਮੇਂ ਤੋਂ ਇਤਿਹਾਸ ਦੀਆਂ ਕੜੀਆਂ ਨਾਲ ਆਪ ਨੂੰ ਜੋੜ ਕੇ ਇਤਿਹਾਸ ਸਰਵਣ ਕਰਾ ਰਹੇ ਹਾਂ। ਦਸ਼ਮੇਸ਼ ਪਿਤਾ ਜੀ ਦੀਆਂ ਲੜਾਈਆਂ, ਜੰਗਾਂ ਜੁੱਧਾਂ ਤੋਂ ਸ਼ੁਰੂ ਹੋਏ ਸਾਂ। ਅੱਜ ਆਪ ਜੀ ਨੂੰ ਇੱਕ ਅਗਲੀ ਕੜੀ 'ਚ ਲੈ ਕੇ ਚੱਲਦੇ ਹਾਂ। ਬੜਾ ਮਹੱਤਵਪੂਰਨ ਤੇ ਖੋਜ ਦਾ ਵਿਸ਼ਾ ਹੈ। ਆਮ ਇਤਿਹਾਸ 'ਚ ਲਿਖਿਆ ਗਿਆ ਹੈ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਭੁੱਖਮਰੀ ਕਰਕੇ, ਲੰਬਾ ਘੇਰਾ ਪਿਆ ਹੋਣ ਕਰਕੇ ਮਾਝੇ ਦੇ 40 ਸਿੱਖ ਗੁਰੂ ਸਾਹਿਬ ਜੀ ਨੂੰ ਬੇਦਾਵਾ ਦੇ ਕੇ ਆ ਗਏ ਸਨ। ਬੇਦਾਵਾ ਦੇ ਕੇ ਆਏ ਸਨ, ਉਹ ਕੌਣ ਸਨ? ਜੋ ਮੁਕਤਸਰ ਵਿਖੇ ਸ਼ਹੀਦ ਹੋਏ, ਉਹ 40 ਮੁਕਤੇ ਕੌਣ ਸਨ? ਕੀ ਸੱਚਮੁੱਚ ਹੀ ਮੁਕਤਸਰ ਦੇ ਸ਼ਹੀਦਾਂ ਨੇ ਬੇਦਾਵਾ ਲਿਖਿਆ ਸੀ? ਇਸ ਦੀ ਅਸਲ ਕਹਾਣੀ ਕੀ ਹੈ? ਅਸੀਂ ਇਸ ਗੱਲ ਨੂੰ ਖੋਜ ਦੇ ਵਿਸ਼ੇ ਵਜੋਂ ਲੈ ਕੇ ਇਸ ਤੇ ਖੋਜ ਕੀਤੀ ਹੈ। ਸਿੱਖ ਸੰਗਤਾਂ ਦੇ ਵਿੱਚ ਕੋਈ ਦੁਬਿਧਾ ਪਾਉਣ ਦੀ ਗੱਲ ਕਰਨ ਦੀ ਨਹੀਂ ਕੋਸ਼ਿਸ਼ ਕੀਤੀ। ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਸੱਚ ਦੇ ਬਹੁਤ ਨੇੜੇ ਤੇੜੇ ਆ ਤੇ ਕਿਸੇ ਕਿਸਮ ਦੀ ਦੁਬਿਧਾ ਤੋਂ ਬਚਦੀ ਹੈ। ਅਸੀਂ ਇਸ ਗੱਲ ਦੇ ਅਗਾਊਂ ਖਿਮਾ ਵੀ ਮੰਗ ਲੈਂਦੇ ਹਾਂ ਤੇ ਬੇਨਤੀ ਹੈ ਕਿ ਸਾਰੇ ਸਰੋਤੇ ਆਪਣੇ ਦਿਮਾਗ ਨੂੰ, ਦਿਲ ਨੂੰ ਨਿਰਪੱਖ ਰੱਖ ਕੇ ਪਹਿਲਾਂ ਇਸ ਗੱਲ ਨੂੰ ਸੁਣਨ, ਫਿਰ ਇਸ ਤੇ ਨਿਰਣਾ ਕਰਨ। ਇਹ ਗੱਲਬਾਤ ਇਸ ਗੱਲ ਨੂੰ ਸਪਸ਼ਟ ਕਰਨ ਲਈ ਹੈ ਕਿ ਆਓ ਪਹਿਲਾਂ ਜਾਣੀਏ ਖਿਦਰਾਣੇ ਦੀ ਢਾਬ, ਮੁਕਤਸਰ ਦੀ ਜੰਗ, ਜੋ 24 ਵਿਸਾਖ 8 ਮਈ 1705 ਨੂੰ ਹੋਈ, ਉਹ 'ਚ ਜਿਹੜੇ 40 ਸਿੰਘ ਸ਼ਹੀਦ ਹੋਏ ਨੇ ਮਾਝੇ ਦੇ, ਉਹ ਕੌਣ-ਕੌਣ ਸਨ? ਉਹਨਾਂ ਦੇ ਵਿੱਚ ਇੱਕ ਸੀ ਭਾਈ ਰਾਏ ਸਿੰਘ, ਭਾਈ ਮਨੀ ਸਿੰਘ ਜੀ ਦੇ ਛੋਟੇ ਭਰਾ। ਦੂਸਰੇ ਸਨ ਭਾਈ ਮਹਾਂ ਸਿੰਘ, ਜੋ ਭਾਈ ਰਾਏ ਸਿੰਘ ਦੇ ਪੁੱਤਰ ਸਨ, ਭਾਈ ਮਨੀ ਸਿੰਘ ਦੇ ਭਤੀਜੇ ਸਨ। ਤੀਸਰੇ ਸਨ ਭਾਈ ਸੀਤਲ ਸਿੰਘ, ਜਿਨ੍ਹਾਂ ਦਾ ਦੂਸਰਾ ਨਾਂ ਸ਼ਮੀਰ ਸਿੰਘ ਵੀ ਸੀ, ਉਹ ਵੀ ਭਾਈ ਰਾਏ ਸਿੰਘ ਦੇ ਪੁੱਤਰ ਸਨ, ਭਾਈ ਮਨੀ ਸਿੰਘ ਜੀ ਦੇ ਭਤੀਜੇ ਸਨ। ਤੇ ਇਸ ਤੋਂ ਇਲਾਵਾ ਮਾਤਾ ਭਾਗ ਕੌਰ ਜੀ ਤੇ ਭਾਗ ਕੌਰ ਜੀ ਦੇ ਦੋ ਸਕੇ ਭਰਾ ਭਾਗ ਸਿੰਘ ਤੇ ਦਿਆਲ ਸਿੰਘ। ਦਿਆਲ ਸਿੰਘ ਦਾ ਦੂਸਰਾ ਨਾਂ ਦਿਲਬਾਗ ਸਿੰਘ ਵੀ ਲਿਖਿਆ ਗਿਆ ਕਈ ਜਗ੍ਹਾ ਇਤਿਹਾਸਕਾਰਾਂ ਵੱਲੋਂ।
ایہہ پنج سنگھاں نوں چھڈ کے، ماتا بھاگ کور جی نوں چھڈ کے، باقی دے 35 ਸਿੰਘ ਪੱਟੀ, ਝਬਾਲ, ਸੁਰ ਸਿੰਘ ਵਾਲਾ ਦੇ ਆਸ-ਪਾਸ ਦੇ ਰਹਿਣ ਵਾਲੇ ਮਝੈਲ ਸਨ। ਤੇ ਇਹਨਾਂ 'ਚੋਂ ਬਹੁਤ ਸਾਰੇ ਮਾਤਾ ਭਾਗ ਕੌਰ ਜੀ ਦੇ ਪੇਕਿਆਂ ਝਬਾਲ ਦੇ ਨੇੜੇ ਦੇ ਸਨ, ਜਾਂ ਉਹਨਾਂ ਦੇ ਸਹੁਰੇ ਪਿੰਡ ਪੱਟੀ ਦੇ ਨੇੜੇ ਤੇੜੇ ਦੇ ਸਨ, ਜਾਂ ਸੁਰ ਸਿੰਘ ਵਾਲਾ ਦੇ ਨੇੜੇ ਤੇੜੇ ਦੇ ਸਨ। ਸੋ ਇਹਨਾਂ ਦੀ ਪਹਿਲਾਂ ਆਪ ਜੀ ਨੂੰ ਜਾਣਕਾਰੀ ਦੇ ਦਈਏ ਕਿ ਇਹ 40 ਸਿੰਘ ਕੌਣ ਸਨ। ਪੰਜ ਸਿੰਘਾਂ ਦੇ ਮੈਂ ਨਾਂ ਪਹਿਲਾਂ ਆਪ ਜੀ ਨੂੰ ਦੱਸ ਚੁੱਕਾ: ਭਾਈ ਮਹਾਂ ਸਿੰਘ, ਭਾਈ ਸ਼ਮੀਰ ਸਿੰਘ, ਭਾਈ ਰਾਏ ਸਿੰਘ, ਭਾਈ ਭਾਗ ਸਿੰਘ ਤੇ ਭਾਈ ਦਿਆਲ ਸਿੰਘ। ਇਹਨਾਂ ਤੋਂ ਇਲਾਵਾ 35 ਸਿੰਘ ਸਨ: ਭਾਈ ਸੁਹੇਲ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਕਰਨ ਸਿੰਘ ਜੀ, ਭਾਈ ਕੀਰਤ ਸਿੰਘ ਜੀ, ਭਾਈ ਗੁਲਾਬ ਸਿੰਘ ਜੀ, ਭਾਈ ਚੰਬਾ ਸਿੰਘ ਜੀ, ਭਾਈ ਜੰਗ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਨਿਧਾਨ ਸਿੰਘ ਜੀ, ਭਾਈ ਭੋਲਾ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਲਛਮਣ ਸਿੰਘ ਜੀ, ਭਾਈ ਦਰਬਾਰਾ ਸਿੰਘ ਜੀ, ਭਾਈ ਸਰਜਾ ਸਿੰਘ ਜੀ, ਭਾਈ ਸੁਲਤਾਨ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਕਰਮ ਸਿੰਘ ਜੀ, ਭਾਈ ਕਿਰਪਾਲ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਜਾਦੋ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਈ ਬੂੜ ਸਿੰਘ ਜੀ, ਭਾਈ ਭੰਗਾ ਸਿੰਘ ਜੀ, ਭਾਈ ਮਲਾਹ ਸਿੰਘ ਜੀ, ਭਾਈ ਕਰਬਾਰਾ ਸਿੰਘ ਜੀ, ਭਾਈ ਸਾਧੂ ਸਿੰਘ ਜੀ, ਭਾਈ ਸੋਭਾ ਸਿੰਘ ਜੀ, ਭਾਈ ਹਰਸਾ ਸਿੰਘ ਜੀ, ਭਾਈ ਕਾਲਾ ਸਿੰਘ ਜੀ, ਭਾਈ ਖੁਸ਼ਹਾਲ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਭਾਈ ਦਿਲਬਰ ਸਿੰਘ ਜੀ, ਭਾਈ ਨਿਹਾਲ ਸਿੰਘ ਜੀ, ਭਾਈ ਮਾਝਾ ਸਿੰਘ ਜੀ। ਸੋ ਇਹ 40 ਮੁਕਤੇ ਨੇ ਜਿਨ੍ਹਾਂ ਦੇ ਨਾਮ ਮੁਕਤਸਰ ਸਾਹਿਬ ਵੀ ਲਿਖੇ ਹੋਏ ਆ ਤੇ ਇਹਨਾਂ ਨੂੰ ਮੁਕਤਸਰ ਦੇ ਸ਼ਹੀਦ, ਖਿਰਾਣੇ ਦੀ ਢਾਬ ਦੇ ਸ਼ਹੀਦ ਮੰਨਿਆ ਗਿਆ ਹੈ। ਹੁਣ ਚੱਲਦੇ ਹਾਂ ਇਹਦੇ ਪਿਛੋਕੜ ਵੱਲ। ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ 24 ਸਰੀਰ ਛੇਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, 10ਵੇਂ ਪਾਤਸ਼ਾਹ ਦੀਆਂ ਜੰਗਾਂ ਯੁੱਧਾਂ 'ਚ ਮੁਕਤਸਰ ਦੀ ਜੰਗ ਤੋਂ ਪਹਿਲਾਂ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸਨ, ਜਿਨ੍ਹਾਂ 'ਚ ਉਹਨਾਂ ਦੇ ਦਾਦੇ ਵੀ ਸੀ, ਭਰਾ ਵੀ ਸੀ, ਪੁੱਤਰ ਵੀ ਸੀ, ਚਾਚੇ ਤਾਏ ਵੀ ਸੀ, ਭਤੀਜੇ ਵੀ ਸ਼ਾਮਲ ਸਨ। ਮਾਤਾ ਭਾਗ ਕੌਰ ਦਾ ਪਿੰਡ ਝਬਾਲ ਆ, ਢਿੱਲੋਂ ਜਾਤ ਆ, ਸਰਦਾਰਾਂ ਦੀ ਧੀ ਹੈ ਤੇ ਪੱਟੀ ਦੇ ਵੜੈਚ ਸਰਦਾਰ ਦੇਸ ਰਾਜ ਦੇ ਮੁੰਡੇ ਭਾਈ ਨਿਧਾਨ ਸਿੰਘ ਵੜੈਚ ਨੂੰ ਵਿਆਹੀ ਹੈ। ਉਸ ਦਾ ਸਹੁਰਾ ਪਿੰਡ ਪੱਟੀ ਹੈ। ਮਾਤਾ ਭਾਗ ਕੌਰ ਦਾ ਭਰਾ ਭਾਗ ਸਿੰਘ ਲਾਹੌਰ ਦਰਬਾਰ ਦਾ ਅਹਿਲਕਾਰ ਆ ਤੇ ਉਸ ਦਰਬਾਰ 'ਚ ਚੰਗੀ ਪਹੁੰਚ ਰੱਖਦਾ।
ਭਾਈ ਮਨੀ ਸਿੰਘ ਜੀ ਤੇ اوہدے ਪਰਿਵਾਰ ਦੇ ਜੀਆਂ ਸਮੇਤ ਕਾਫੀ ਜਣਿਆਂ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਜੀ ਨੇ ਸੰਨ 1703 ਦੇ ਵਿੱਚ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਤੇ ਲਾ ਦਿੱਤੀ ਸੀ, ਜਿਸ ਵਿੱਚ ਭਾਈ ਮਨੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰ, ਭਰਾ, ਭਤੀਜੇ, ਇਸਤਰੀਆਂ, ਬਹੁਤ ਸਾਰਾ ਪਰਿਵਾਰ ਆ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਸੇਵਾ ਸੰਭਾਲ 'ਚ ਲੱਗਾ ਹੋਇਆ ਸੀ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਗੱਲ, ਭਾਈ ਮਨੀ ਸਿੰਘ ਦੇ ਪੰਜ ਪੁੱਤਰ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਫਰਜ਼ੰਦ ਦਾ ਦਰਜਾ ਦਿੱਤਾ ਸੀ ਤੇ 1703 ਤੋਂ ਲੈ ਕੇ ਚਮਕੌਰ ਦੀ ਜੰਗ ਤੱਕ ਉਹਨਾਂ ਨੇ ਗੁਰੂ ਸਾਹਿਬ ਦੇ ਅੰਗ ਸੰਗ ਰਹਿਣ ਦਾ ਅਹਿਦ ਲਿਆ ਸੀ ਤੇ ਇਹਨਾਂ ਨੂੰ ਇਤਿਹਾਸਕਾਰਾਂ ਨੇ ਅਨੰਦਪੁਰੀ ਮੁਕਤਿਆਂ ਦਾ ਨਾਮ ਵੀ ਦਿੱਤਾ ਗਿਆ ਹੈ। ਫਿਰ ਇੱਕ ਗੱਲ ਸਮਝ ਤੋਂ ਬਾਹਰ ਰਹਿ ਜਾਂਦੀ ਹੈ ਵੀ ਜਿਸ ਭਾਈ ਮਨੀ ਸਿੰਘ ਦੇ ਪਰਿਵਾਰ ਦੇ 24 ਜੀ ਅਨੰਦਪੁਰ ਸਾਹਿਬ ਦੀ ਲੜਾਈਆਂ ਤੋਂ ਪਹਿਲਾਂ ਪਹਿਲਾਂ ਸ਼ਹੀਦ ਹੋ ਚੁੱਕੇ ਨੇ, ਮੁਕਤਸਰ ਦੀ ਜੰਗ ਤੋਂ ਪਹਿਲਾਂ ਪਹਿਲਾਂ ਸ਼ਹੀਦ ਹੋ ਚੁੱਕੇ ਨੇ, ਚਾਹੇ ਉਹ ਅਨੰਦਪੁਰ ਸਾਹਿਬ ਦੇ ਯੁੱਧਾਂ 'ਚ ਸ਼ਹੀਦ ਹੋਏ ਨੇ, ਚਾਹੇ ਸ਼ਾਹੀ ਟਿੱਬੀ ਤੇ ਸ਼ਹੀਦ ਹੋਏ ਨੇ, ਚਾਹੇ ਸਰਸਾ ਨਦੀ ਦੇ ਕੰਢੇ ਤੇ ਸ਼ਹੀਦ ਹੋਏ ਨੇ, ਜਾਂ ਮਲਕਪੁਰ ਰੰਗੜਾਂ ਦੀ ਲੜਾਈ 'ਚ ਸ਼ਹੀਦ ਹੋਏ ਨੇ, ਚਮਕੌਰ ਦੀ ਜੰਗ 'ਚ ਸ਼ਹੀਦ ਹੋਏ ਨੇ, ਤੇ ਉਸ ਪਰਿਵਾਰ ਦਾ ਇੱਕ ਜੀ ਮਹਾਂ ਸਿੰਘ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਬੇਦਾਵਾ ਦੇ ਕੇ ਨਿਕਲ ਆਵੇ, ਇਹ ਗੱਲ ਸਾਡੀ ਸਮਝ ਤੋਂ ਬਾਹਰ ਹੈ। ਇਹ ਤਰਕ ਤੋਂ ਬਾਹਰ ਦੀ ਗੱਲ ਹੈ। ਮੰਨ ਲਈਏ ਕਿ ਸਿੰਘ ਭੁੱਖਣ ਭਾਣੇ ਸਨ, ਸਿੰਘ ਭੁੱਖ ਦੇ ਡਰੋਂ ਬੇਦਾਵਾ ਦੇ ਆਏ, ਕੀ ਇਹ ਮੌਤ ਦੇ ਡਰ ਤੋਂ ਵੱਡਾ ਬੇਦਾਵਾ ਸੀ? ਜਦੋਂ ਕਿਲ੍ਹੇ ਨੂੰ 10 ਲੱਖ ਫੌਜ ਨੇ ਘੇਰਾ ਪਾਇਆ ਹੋਵੇ, ਕਈ ਇਤਿਹਾਸਕਾਰਾਂ ਨੇ 2 ਲੱਖ ਲਿਖਿਆ, ਕਿਸੇ ਨੇ 6 ਲੱਖ ਲਿਖਿਆ, 2 ਲੱਖ ਦਾ ਘੇਰਾ ਵੀ ਕੋਈ ਛੋਟਾ ਨਹੀਂ ਹੁੰਦਾ। ਤੇ ਜਦੋਂ ਉਹਦੇ ਵਿੱਚੋਂ 40 ਸਿੰਘ ਨਿਕਲਣਗੇ ਤੇ ਕੀ ਮੁਗਲ ਫੌਜ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰੇਗੀ, ਚੁੱਪਚਾਪ ਜਾਣ ਦੇਵੇਗੀ? ਕੀ ਮੁਗਲ ਫੌਜ ਗ੍ਰਿਫਤਾਰ ਕਰਕੇ ਇਹ ਨਹੀਂ ਪੁੱਛਣਾ ਚਾਹਵੇਗੀ ਕਿ ਅੰਦਰ ਕਿੰਨੇ ਕੁ ਹਥਿਆਰ ਨੇ, ਕਿੰਨੇ ਕੁ ਸਿੰਘ ਨੇ, ਕਿੰਨਾ ਕੁ ਰਾਸ਼ਨ ਹੈ, ਤਾਂ ਕਿ ਉਹਨਾਂ ਨੂੰ ਆਪਣੀ ਲੜਾਈ ਦਾ ਅਗਲਾ ਪੈਂਤੜਾ ਬਣਾਉਣਾ ਪਵੇ? ਕੀ ਮੁਗਲ ਫੌਜ ਨੂੰ ਜੇ ਇਹ ਮੁਖਬਰ ਬਣ ਕੇ ਖਬਰ ਦੇ ਕੇ ਨਿਕਲੇ ਨੇ ਤੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ? ਤੇ ਜੇ ਇਹ ਚੋਰੀ ਛਿਪੇ ਨਿਕਲ ਕੇ ਗਏ ਨੇ ਤੇ ਕੀ ਇਹਨਾਂ 40 ਚੋਂ ਇੱਕ ਵੀ ਨਹੀਂ ਫੜਿਆ ਗਿਆ? ਉਹਨਾਂ ਦਾ ਘੇਰਾ ਇੰਨਾ ਕਮਜ਼ੋਰ ਸੀ? ਮੈਨੂੰ ਲੱਗਦਾ ਹੈ ਕਿ ਭਾਈ ਮਨੀ ਸਿੰਘ ਦੇ ਪਰਿਵਾਰ ਦੀਆਂ ਮਹਾਨ ਸ਼ਹਾਦਤਾਂ ਨੂੰ ਘਟਾ ਕੇ ਦਰਸਾਉਣ ਲਈ ਕੁਛ ਮੁਸਲਮਾਨ ਮਾਈਂਡਡ ਜਾਂ ਹਿੰਦੂ ਮਾਈਂਡਡ ਇਤਿਹਾਸਕਾਰਾਂ ਨੇ ਇਸ ਗੱਲ 'ਚ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਅਗਲੀ ਗੱਲ ਤੇ ਆ ਜਾਈਏ।
ਕਿ من لو بھکھاں تسیاں توں اوہناں نوں ڈر لگدا سی تے موت توں ڈر نہیں لگیا ایہناں سنگھاں نوں؟ فیر اوس سمیں دے حکومت دیاں تن اخباراں اوس ویلے چل رہیاں نیں۔ اک دا ناں ہے احکامِ گری، دوسری اخبار دا ناں ہے موثرِ احکامِ گری، تیسری اخبار ہے آتِ دربارِ مولیٰ۔ تے تن ہی سرکاری اخباراں دے ریکارڈ چ کتے بیداوا دین دا ذکر نہیں آؤندا۔ جے واقعی سنگھ گرو صاحب دا ساتھ چھڈ کے گئے ہوندے تاں حکومت دیاں اخباراں نے اس سبندھی واویلے نوں بہت ودھا چڑھا کے پیش کرنا سی، پر اوہناں نے نہیں چھاپیا، جس توں سپشٹ ہے کہ انندپور صاحب توں بیداوا دے کے کوئی نہیں نکلیا۔ گرو صاحب جی نے اپنے کجھ سکھاں نوں خود ایہہ حکم دتا سی، جیہڑے اوتھے ہتھیار بناؤن دا کم کردے سی، جیہڑے کپڑے بناؤن دا کم کردے سی یا ہور اس طرح دے ضروری وستاں وچ رجھے سن، اوہناں نوں کہیا سی کہ جنہاں نے نہیں لڑنا، اوہ ایتھوں چھڈ کے جا سکدے آ۔ اوہ سنگھ ہو سکدا گئے ہون۔ تے فیر جے بھائی منی سنگھ دے پروار کولوں اس گل دی توقع نہیں کیتی جا سکدی کہ ایہناں دے پروار دا کوئی ممبر اوتھے بیداوا دے کے نکل گیا ہووے گا، تاں فیر اصل واقعہ کی واپریا؟ آؤ تہانوں اوہدے نال سانجھ پواؤندے ہاں۔ اک پاسے تاں گرو صاحب چمکور دی گڑھی چوں نکل کے ماچھیواڑا، عالمگیر، دینا کانگڑ توں ہو کے رائے کلے کول جا پہنچدے آ، ملیرکوٹلہ ریاست دے وچ، جتھے وجید خان دا زور نہیں چلدا، اوتھے ٹھہرے نیں۔ تے ایدھر ماتا بھاگ کور جی، اوہناں دا سوہرا دیس راج چڑھائی کر جاندا تے پٹی دے وچ اوہناں دی موت سبندھی شوک سماگم ہے، اس دا بھوگ ہے، اوتھے سارے رشتے دار اکتر ہوئے نیں۔ سماگم توں بعد رشتے داراں چ بہہ کے چرچا چلدی ہے کہ کس طرح دشمیش پتا جی نوں انندپور صاحب دا قلعہ چھڈنا پیا، کس طرح بھائی منی سنگھ دے پروار دے اینے جی شہید ہو گئے نیں، کس طرح صاحبزادے شہید کیتے گئے نیں، کس طرح ماتا گجری جی نوں شہید کیتا گیا ہے تے کس طرح گرو صاحب اوتھوں نکل کے چلے گئے نیں۔ تو ایہناں نے گرو صاحب دے شردھالو ہون ناتے ماتا بھاگ کور جی دے پریرنا نال اک فیصلہ کیتا کہ چلو ساریاں استریاں، کیونکہ ماتا بھاگ کور جی دے کول استری بریگیڈ وی سی، جیہڑے گھوڑ سواری کردے سی، شستر دھاری سن، شستر چلاؤنے جاندی سن عورتاں، اوہ وی تے دوسرے سنگھ وی، ایہہ اکٹھے ہوئے کہ چلو گرو صاحب جی نوں چل کے ملیے، جس دشا ول گرو صاحب جا رہے نیں، اس دشا ول اسیں وی چلیے۔ تے ایہناں نوں پتا لگ گیا سی کہ کوٹ کپورے دے کولوں کپورے نے اوہناں نوں اپنے قلعے چ رہن لئی جگہ نہیں دتی، اس کر کے اوہ اگے ول ودھ رہے نیں۔ ہن ماتا بھاگ کور جی دا بھرا بھاگ سنگھ، جیہڑا لاہور دربار نال سانجھ رکھدا، اوہنوں اس گل دا کوئی ڈر نہیں سی کہ میں اپنے نال سکھ لے کے جاواں گا تے مینوں لاہور دربار والے پھڑن گے۔ اس کر کے اوہ دریا توں پار ٹپدا اے، زیرہ، کوٹکپورا، لکھی جنگل ہوندے ہوئے اوہ مکتسر دے نیڑلے ایریے چ جا پہنچدے آ۔ آپ جی نوں ایہہ وی دسدے چلیے کہ ایہہ جیہڑے تھاواں دا میں ناں لیا ہے، ایہہ سارے تھاں ملتان دے صوبیدار دے ادھین آؤندے آ تے ملتان دے صوبیدار دی اوہناں دناں دے وچ سرہند دے صوبیدار نال بندی نہیں سی، ان بن سی۔ اوہ اس کر کے اوہدی گل تے بہتا وشواس نہیں سی کردا۔ سو ایہہ 41 جنیاں دا جتھا روپیآنہ تے رامیآنہ پنڈ دی جوہ چ گرو صاحب نوں جا ملدا ہے۔ پچھلے سارے حالاتاں تے وچار کردے نیں۔ گرو صاحب جی نال بیٹھ کے صاحبزادیاں دیاں، سنگھاں دیاں شہادتاں بارے ذکر کردے نیں، اوہناں نال ہمدردی کردے نیں تے گرو صاحب ساریاں نوں ایہہ کہہ کے حوصلہ دیندے نیں کہ رب دی رضا ہے، اوہدے بھانے وچ ہے، مغل راج دی جڑ پٹن واسطے سارا کجھ کرنا پینا سی۔ اوس سمیں گرو صاحب دے کول کافی فوج وی اکتر ہو چکی ہوندی ہے، جنہاں چ براڑاں دی فوج آ تے خاص طور تے دانے براڑ دی فوج ہے، جیہڑی وفادار فوج ہے۔ کوئی سماں ویہل ملدی ہے تے موقع پا کے ماتا بھاگ کور جی دا بھرا بھاگ سنگھ گرو صاحب جی نوں کہندا ہے، میری لاہور دربار چ چنگی واقفیت ہے، تسیں کیوں اورنگزیب نال لڑدے پھردے ہو؟ میں وچ پے کے تہاڈا اورنگزیب نال سمجھوتا کرا دیندا ہاں تے اک تھاں ٹک کے اپنے دھرم پرچار دے کارج کرو۔ گرو صاحب کجھ چر چپ رہندے آ، لیکن چپ رہن دے بعد اوہ جواب دیندے نیں، بڑے سخت بولاں چ جواب دیندے آ کہ جنہاں نے قرآن دیاں سونہاں کھا کے ساڈے تے حملے کیتے نیں، سونہاں توڑیاں نیں، بچے شہید کیتے نیں، بچیاں توں پیارے پتر شہید کیتے نیں، میرا اوہناں نال کوئی سمجھوتا نہیں ہو سکدا۔ ہن میں تے میرے سنگھ، خالصہ فوج اورنگزیب دے پیراں تھلے اگ بالے گی۔ بے شک بھاگ سنگھ سرکاری اہلکار سی، اوہنوں ہنکار وی سی۔ اوہ ہنکاریا ہویا کہندا کہ گرو صاحب، جے تہاڈی ایہو جیہی سوچ ہے، تہاڈی ساڈی نہیں نبھنی۔ گرو صاحب کہندے، نہیں نبھنی تے فیر لکھ کے دے دے، توں میرا سکھ نہیں۔ فیصلہ ہو جاندا بیداوا لکھن دا۔ بیداوا لکھن لئی کاغذ، قلم تے سیاہی بھائی مان سنگھ نشانچی لیا کے دیندے نیں۔
ਬੇਦਾਵਾ ਲਿਖਿਆ جاندا۔ ਹਾਲੀ ਉਸ ਤੇ ਚਾਰ ਕੁ ਮਝੈਲਾਂ ਨੇ ਦਸਤਖਤ ਕੀਤੇ ਨੇ, ਜਿਨ੍ਹਾਂ ਵਿੱਚ ਭਾਗ ਸਿੰਘ ਨੇ ਕੀਤੇ ਨੇ, ਕਰਬਾਰਾ ਸਿੰਘ ਨੇ ਕੀਤੇ ਨੇ, ਦਿਲਬਾਗ ਸਿੰਘ ਉਰਫ ਦਿਆਲ ਸਿੰਘ ਨੇ ਕੀਤੇ ਨੇ ਤੇ ਗੰਡਾ ਸਿੰਘ ਨੇ ਕੀਤੇ ਨੇ। ਅਜੇ ਚਾਰ ਹੀ ਦਸਤਖਤ ਹੋਏ ਸਨ ਕਿ ਇੰਨੇ ਨੂੰ ਗੁਰੂ ਸਾਹਿਬ ਜੀ ਦਾ ਸੂਹੀਆ, ਜਿਹਨੂੰ ਉਹਨਾਂ ਸਮੇਂ 'ਚ ਟਾਂਗੂ ਕਹਿੰਦੇ ਸੀ, ਉਹ ਆ ਕੇ ਗੁਰੂ ਸਾਹਿਬ ਜੀ ਨੂੰ ਗੁਪਤ ਖਬਰ ਦਿੰਦਾ ਹੈ ਕਿ ਵਜੀਦ ਖਾਂ 10-12 ਹਜ਼ਾਰ ਦੀ ਫੌਜ ਲੈ ਕੇ ਤੁਹਾਡਾ ਪਿੱਛਾ ਕਰ ਰਿਹਾ ਹੈ ਤੇ ਤਿੰਨ ਚਾਰ ਪਹਿਰਾਂ ਤੱਕ, ਮਤਲਬ 12, 14, 16 ਘੰਟਿਆਂ ਦੇ ਵਿੱਚ ਵਿੱਚ ਉਹ ਤੁਹਾਡੇ ਤੱਕ ਅੱਪੜਨ ਵਾਲਾ ਹੈ। ਗੁਰੂ ਸਾਹਿਬ ਉਹ ਖਬਰ ਮਿਲਦਿਆਂ ਤੁਰੰਤ ਉਸ ਅੱਧ ਲਿਖੇ ਬੇਦਾਵੇ ਨੂੰ ਆਪਣੇ ਕਮਰ ਕੱਸੇ 'ਚ ਟੰਗਦੇ ਨੇ ਤੇ ਆਪਣੀ ਫੌਜ ਨੂੰ ਕੂਚ ਕਰਨ ਦਾ ਹੁਕਮ ਦਿੰਦੇ ਨੇ ਕਿ ਚਲੋ ਖਿਦਰਾਣੇ ਦੀ ਢਾਬ ਵੱਲ ਚੱਲਦੇ ਹਾਂ। ਖਿਦਰਾਣੇ ਦੀ ਢਾਬ ਤੇ ਪਹੁੰਚ ਕੇ ਉਹਦੀ ਦੱਖਣ ਪੱਛਮ ਬਾਹੀ ਵੱਲ ਉੱਚੇ ਟਿੱਬੇ ਤੇ ਮੋਰਚੇ ਸੰਭਾਲ ਲੈਂਦੇ ਨੇ। ਗੁਰੂ ਸਾਹਿਬ ਉੱਧਰ ਨਿਕਲ ਜਾਂਦੇ ਨੇ ਤੇ ਮਾਤਾ ਭਾਗ ਕੌਰ ਜੀ ਸਾਰੇ ਮਝੈਲਾਂ ਨੂੰ ਫਿਰ ਇਕੱਠਿਆਂ ਕਰਦੇ ਨੇ ਤੇ ਬੜੇ ਸਖਤ ਲਫ਼ਜ਼ਾਂ 'ਚ ਕਹਿੰਦੇ ਆ, ਕਹਿੰਦੇ ਪਹਿਲਾਂ ਹੀ ਦੁਨੀ ਚੰਦ ਮਝੈਲ ਨੇ ਮਝੈਲਾਂ ਦੇ ਮੂੰਹ ਤੇ ਕਾਲਖ ਮਲ ਰੱਖੀ ਆ। ਉਹ ਉਸ ਵੇਲੇ ਮਸਤ ਹਾਥੀ ਦਾ ਮੁਕਾਬਲਾ ਕਰਨ ਤੋਂ ਰਾਤ ਡਰਦਾ ਦੌੜ ਗਿਆ ਸੀ ਤੇ ਮਝੈਲਾਂ ਦੇ ਮੱਥੇ ਤੇ ਹੋਰ ਕਲੰਕ ਨਾ ਲਵਾਓ। ਮਝੈਲਾਂ ਨੂੰ ਆਪਣੀ ਅਣਖ ਵਿਆਹੁਣ ਵਾਸਤੇ ਗੁਰੂ ਸਾਹਿਬ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ। ਸਰਬਸੰਮਤੀ ਨਾਲ ਫੈਸਲਾ ਹੋ ਜਾਂਦਾ ਹੈ ਕਿ ਹੁਣ ਜਿੰਦ ਜਾਨ ਵਾਰ ਕੇ ਅਣਖ ਵਿਆਹੀ ਜਾਵੇਗੀ, ਗੁਰੂ ਸਾਹਿਬ ਤੋਂ ਬੇਮੁਖ ਨਹੀਂ ਹੋਣਾ, ਗੁਰਮੁਖ ਹੋ ਕੇ ਹੀ ਨਿਭਣਾ ਹੈ। ਤੇ ਉਹ ਵੀ ਸਾਰੇ ਖਿਦਰਾਣੇ ਢਾਬ ਵੱਲ ਚੱਲ ਪੈਂਦੇ ਆ ਤੇ ਜਿੱਥੇ ਗੁਰੂ ਸਾਹਿਬ ਜੀ ਨੇ ਮੋਰਚਾ ਲਾਇਆ ਸੀ ਉੱਚੀ ਟਿੱਬੀ ਦਾ, ਉਹ ਤੋਂ 2-2.5 ਕਿਲੋਮੀਟਰ ਪਹਿਲਾਂ ਢਾਬ ਦੇ ਵਿੱਚ ਮੋਰਚਾ ਲਾ ਲੈਂਦੇ ਨੇ ਕਿ ਗੁਰੂ ਸਾਹਿਬ ਤੱਕ ਮੁਗਲ ਫੌਜਾਂ ਨੂੰ ਪਹੁੰਚਣ ਤੋਂ ਪਹਿਲਾਂ ਪਹਿਲਾਂ ਸਾਡੇ ਨਾਲ ਲੜਨਾ ਹੋਏਗਾ। ਉਹ ਵਿਉਂਤਬੰਦੀ ਕਰਦਿਆਂ ਝਾੜੀਆਂ ਦੇ ਉੱਪਰ ਆਪਣੀਆਂ ਚਾਦਰਾਂ ਪਾ ਦਿੰਦੇ ਨੇ, ਖੇਸ ਪਾ ਦਿੰਦੇ ਨੇ, ਹੋਰ ਕੱਪੜੇ ਪਾ ਦਿੰਦੇ ਨੇ ਤਾਂ ਕਿ ਮੁਗਲ ਫੌਜ ਨੂੰ ਦੂਰੋਂ ਪਤਾ ਲੱਗੇ ਕਿ ਇੱਥੇ ਬਹੁਤ ਵੱਡੀ ਫੌਜ ਹੈ। ਪਾਣੀ ਦੀ ਢਾਬ ਤੇ ਕਬਜ਼ਾ ਹੈ, ਮੁਗਲ ਫੌਜ ਕੋਲ ਪਾਣੀ ਨਹੀਂ ਹੈ ਤੇ ਸਿੰਘ ਭੁੱਖੇ ਸ਼ੇਰਾਂ ਵਾਂਗ ਦਹਾੜ ਕੇ ਉਹਨਾਂ ਤੇ ਪੈਂਦੇ ਆ ਤੇ ਮੁਗਲ ਫੌਜ ਦਾ 250-300 ਜਵਾਨ ਉਹ ਤੱਤ ਫੱਟ ਥੋੜ੍ਹੇ ਸਮੇਂ 'ਚ ਹੀ ਮਾਰ ਦਿੰਦੇ ਆ, ਬਹੁਤ ਸਾਰਿਆਂ ਨੂੰ ਫੱਟੜ ਕਰ ਦਿੰਦੇ ਆ। ਉਹ 'ਚ ਮੁਗਲ ਫੌਜ ਦੇ ਫੌਜਦਾਰ ਮਾਰੇ ਜਾਂਦੇ ਨੇ, 300 ਤੋਂ ਵੱਧ ਘੋੜਾ ਮਾਰਿਆ ਜਾਂਦਾ ਵਾ। ਸਿੰਘ ਵੀ ਬੇਸ਼ੱਕ ਗੰਭੀਰ ਜ਼ਖਮੀ ਹੁੰਦੇ ਨੇ, ਪਰ ਉਹ ਬੜੀ ਬਹਾਦਰੀ ਨਾਲ ਲੜ ਰਹੇ ਆ, ਕਿਉਂਕਿ ਉਹਨਾਂ ਨੇ ਗੁਰੂਮੁਖ ਬਣਨਾ ਸੀ, ਗੁਰੂ ਤੋਂ ਭਗੌੜੇ ਨਹੀਂ ਸੀ ਹੋਣਾ। ਉੱਧਰ ਗੁਰੂ ਸਾਹਿਬ ਜੀ ਨੂੰ ਸਮਝ ਆ ਜਾਂਦੀ ਹੈ ਕਿ ਮੇਰੇ ਹੀ ਕੁਝ ਸਿੰਘ ਮੁਗਲਾਂ ਨਾਲ ਭਿੜ ਪਏ ਨੇ ਰਸਤੇ ਵਿੱਚ, ਤੇ ਗੁਰੂ ਸਾਹਿਬ ਉੱਚੀ ਟਿੱਬੀ ਤੋਂ ਖੁਦ ਵੀ ਤੀਰ ਛੱਡਦੇ ਨੇ ਤੇ ਆਪਣੇ ਬਰਾੜ ਸਿੰਘਾਂ ਨੂੰ ਵੀ ਹੁਕਮ ਦਿੰਦੇ ਨੇ ਕਿ ਤੀਰਾਂ ਦੀ ਵਰਖਾ ਕਰੋ, ਪਿੱਛੋਂ ਦੀ ਘੇਰਾ ਪਾਓ। ਮੁਗਲ ਫੌਜਾਂ ਦੇ ਆਹੂ ਲੱਥਦੇ ਨੇ, ਮੁਗਲ ਫੌਜ ਹਤਾਸ਼ ਹੋ ਜਾਂਦੀ ਆ। ਮਈ ਦੇ ਦਿਨ ਨੇ ਤੇ ਪਿਆਸ ਲੱਗਦੀ ਹੈ, ਉਹਨਾਂ ਨੂੰ ਪੀਣ ਲਈ ਪਾਣੀ ਨਹੀਂ ਮਿਲਦਾ। ਇੰਨੇ ਚਿਰ ਨੂੰ ਕਪੂਰੇ ਵਾਲਾ ਜਿਹਨੇ ਕੋਟ ਨਹੀਂ ਸੀ ਦਿੱਤਾ ਆਪਣਾ, ਕੋਟ ਕਪੂਰਾ, ਉਹ ਮੌਕਾ ਤਾੜ ਕੇ اک ਸਲਾਹ ਦਿੰਦਾ ਹੈ ਮੁਗਲ ਫੌਜਾਂ ਨੂੰ। ਉਹ ਕਹਿੰਦੇ, "ਪਾਣੀ ਕਿੱਥੇ ਹੈ?" ਕਪੂਰਾ ਕਹਿੰਦਾ, "ਜੇ ਤੇ ਪਿੱਛੇ ਵੱਲ ਨੂੰ ਜਾਣਾ ਤਾਂ 10 ਮੀਲ ਦੂਰ ਹੈ, ਜੇ ਅੱਗੇ ਜਾਣਾ ਤਾਂ 30 ਮੀਲ ਦੂਰ ਆ, ਤੇ ਅੱਗੇ ਤੁਹਾਨੂੰ ਉਹਨਾਂ ਜਾਣ ਨਹੀਂ ਦੇਣਾ, ਅਗਾੜੀ ਗੁਰੂ ਸਾਹਿਬ ਦੀ ਫੌਜ ਬੈਠੀ ਆ।" ਮੁਗਲ ਸਿਪਾਹੀ ਹਤਾਸ਼ ਹੋਏ ਪਛਾਂਹ ਨੂੰ ਭੱਜ ਪੈਂਦੇ ਆ। ਤੇ ਦੂਜੇ ਪਾਸੇ ਵਜੀਦ ਖਾਂ ਵੀ ਸੋਚ ਲੈਂਦਾ ਹੈ ਕਿ 40-45 ਸਰੀਰ ਸੀਗੇ, ਇਹ ਸਾਰੇ ਅਸੀਂ ਫੱਟੜ ਕਰ ਦਿੱਤੇ ਆ, ਮਾਰ ਦਿੱਤੇ ਆ, ਬਹੁਤਾ ਲੜਨ ਦਾ ਕੀ ਫਾਇਦਾ। ਉਹ ਵੀ ਆਪਣੀ ਫੌਜ ਨੂੰ ਪਛਾਂਹ ਕੂਚ ਕਰਨ ਦਾ ਹੁਕਮ ਦੇ ਦਿੰਦਾ ਤੇ ਮੈਦਾਨ ਗੁਰੂ ਖਾਲਸੇ ਦੇ ਹੱਥ ਰਹਿੰਦਾ ਵਾ। ਗੁਰੂ ਸਾਹਿਬ ਤੱਕ ਉਹਨਾਂ ਦੀ ਪਹੁੰਚ ਨਹੀਂ ਬਣ ਸਕਦੀ, ਉਹਨਾਂ ਨੂੰ ਉਹ ਛੂਹ ਵੀ ਨਹੀਂ ਸਕਦੇ। ਇਹ ਲੜਾਈ ਮੁੱਕਦਿਆਂ ਮੁੱਕਦਿਆਂ ਸ਼ਾਮ ਦਾ ਸਮਾਂ ਹੁੰਦਾ ਹੈ। ਗੁਰੂ ਸਾਹਿਬ ਉੱਚੀ ਟਿੱਬੀ ਤੋਂ ਆਪਣੇ ਘੋੜੇ ਤੇ ਸਵਾਰ ਹੋ ਕੇ ਖਿਦਰਾਣੇ ਦੀ ਢਾਬ ਵੱਲ ਚੱਲਣ ਲੱਗਦੇ ਹਨ ਤੇ ਗੁਰੂ ਸਾਹਿਬ ਜੀ ਦੇ ਘੋੜੇ ਦੀ ਰਕਾਬ ਟੁੱਟ ਜਾਂਦੀ ਹੈ, ਜਿਹੜੀ ਅੱਜ ਵੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਯਾਦਗਾਰ ਵਜੋਂ ਸੁਸ਼ੋਭਿਤ ਹੈ। ਖਿਦਰਾਣੇ ਦੀ ਢਾਬ ਪਹੁੰਚ ਕੇ ਗੁਰੂ ਸਾਹਿਬ ਦੇਖਦੇ ਹਨ, ਬਾਕੀ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਹਨ। ਭਾਈ ਰਾਏ ਸਿੰਘ, ਉਹਨਾਂ ਦੇ ਪੁੱਤਰ ਭਾਈ ਮਹਾਂ ਸਿੰਘ ਤੇ ਮਾਤਾ ਭਾਗ ਕੌਰ ਦੇ ਸਵਾਸ ਅਜੇ ਚੱਲਦੇ ਨੇ। ਉਹ ਭਾਈ ਰਾਏ ਸਿੰਘ ਕੋਲ ਪਹੁੰਚਦੇ ਨੇ, ਜੋ ਭਾਈ ਮਨੀ ਸਿੰਘ ਦਾ ਭਰਾ ਹੈ। ਉਹ ਆਪਣੇ ਬਸਤਰਾਂ ਨਾਲ, ਆਪਣੇ ਕਮਰ ਕੱਸੇ ਦੇ ਕੱਪੜੇ ਨਾਲ ਉਹਦਾ ਮੂੰਹ ਸਾਫ਼ ਕਰਦੇ ਨੇ, ਖੂਨ ਸਾਫ਼ ਕਰਦੇ ਨੇ, ਭਾਈ ਮਹਾਂ ਸਿੰਘ ਦਾ ਮੂੰਹ ਸਾਫ਼ ਕਰਦੇ ਨੇ। ਤੇ ਗੁਰੂ ਸਾਹਿਬ ਜੀ ਨੂੰ ਭਾਈ ਰਾਏ ਸਿੰਘ ਬੇਨਤੀ ਕਰਦਾ ਹੈ, "ਗੁਰੂ ਸਾਹਿਬ, ਬਖਸ਼ ਲਓ ਪਿਛਲੀਆਂ ਭੁੱਲਾਂ, ਸਾਡੀ ਟੁੱਟੀ ਗੰਢ ਲਓ।" ਗੁਰੂ ਸਾਹਿਬ ਉਹਨਾਂ ਨੂੰ ਵਰਦਾਨ ਦਿੰਦੇ ਹੋਏ ਕਹਿੰਦੇ ਨੇ ਕਿ ਤੁਹਾਡੀ ਟੁੱਟੀ ਗੰਢੀ ਗਈ। ਕਮਰ ਕੱਸੇ ਚੋਂ ਕੱਢ ਕੇ ਉਹ ਬੇਦਾਵਾ ਪਾੜ ਦਿੰਦੇ ਨੇ, ਬਖਸ਼ਿਸ਼ਾਂ ਕਰਦੇ ਨੇ। ਉਹਨਾਂ 40 ਸ਼ਹੀਦਾਂ ਨੂੰ ਮੁਕਤਿਆਂ ਦਾ ਵਰ ਦਿੰਦੇ ਨੇ, ਕਿਸੇ ਨੂੰ 1000 ਹੀ, ਕਿਸੇ ਨੂੰ 2000 ਹੀ, ਕਿਸੇ ਨੂੰ 5000 ਹੀ, ਕਿਸੇ ਨੂੰ 10,000 ਹੀ। ਤੇ ਮਾਤਾ ਭਾਗ ਕੌਰ ਜੀ ਜੋ ਸਖਤ ਫੱਟੜ ਸਨ, ਉਹਨਾਂ ਨੂੰ ਵੀ ਹਾਲ ਚਾਲ ਪੁੱਛਦੇ ਆ। ਇੰਨੇ ਵਿੱਚ ਬੇਦਾਵਾ ਪਾਟਣ ਤੋਂ ਬਾਅਦ ਭਾਈ ਰਾਏ ਸਿੰਘ ਜੀ ਤੇ ਭਾਈ ਮਹਾਂ ਸਿੰਘ ਜੀ ਸਵਾਸ ਤਿਆਗ ਦਿੰਦੇ ਨੇ ਤੇ ਮਾਤਾ ਭਾਗ ਕੌਰ ਜੀ ਨੂੰ ਗੁਰੂ ਸਾਹਿਬ ਸਿੱਖਾਂ ਦੇ ਹਵਾਲੇ ਕਰਦੇ, ਇਹਨਾਂ ਦੀ ਮਲ੍ਹਮ ਪੱਟੀ ਕਰੋ। ਆਪ 40 ਸਿੰਘਾਂ ਦੇ ਸ਼ਹੀਦ ਸਰੀਰਾਂ ਨੂੰ ਇਕੱਤਰ ਕਰਾਉਂਦੇ ਨੇ, ਉਹਨਾਂ ਨੂੰ ਮੁਕਤਿਆਂ ਦਾ ਖਿਤਾਬ ਦਿੰਦੇ ਨੇ, ਇਕੱਠਾ ਅੰਗੀਠਾ ਸਜਾਉਂਦੇ ਨੇ ਤੇ ਸਾਰੇ 40ਆਂ ਦਾ ਇਕੱਠਾ ਹੀ ਸਸਕਾਰ ਕਰਦੇ ਨੇ। ਉਸ ਜਗ੍ਹਾ ਤੇ ਅੱਜ ਗੁਰਦੁਆਰਾ ਸ਼ਹੀਦ ਗੰਜ ਸੁਸ਼ੋਭਿਤ ਆ, ਜੋ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਪ੍ਰੀਮਿਸਿਸ ਦੇ ਵਿੱਚ ਹੀ ਹੈ। ਉਹਦੇ ਨੇੜੇ ਹੀ ਗੁਰਦੁਆਰਾ ਹੈ ਤੰਬੂ ਸਾਹਿਬ, ਜਿੱਥੇ ਸਿੰਘਾਂ ਨੇ ਝਾੜੀਆਂ ਤੇ ਕੱਪੜੇ ਪਾ ਕੇ ਤੰਬੂ ਬਣਾਏ ਸਨ, ਤੇ ਗੁਰਦੁਆਰਾ ਹੈ ਮਾਤਾ ਭਾਗ ਕੌਰ ਜੀ ਦੀ ਯਾਦ ਦੇ ਵਿੱਚ।
ਫਿਰ ਗੁਰੂ ਸਾਹਿਬ ਇਹਨਾਂ ਸਾਰੇ ਸਿੰਘਾਂ ਦਾ ਸਸਕਾਰ ਹੱਥੀਂ ਕਰਕੇ ਆਪ ਦਮਦਮਾ ਸਾਹਿਬ ਵੱਲ ਚੱਲ ਪੈਂਦੇ ਨੇ ਮਾਤਾ ਭਾਗ ਕੌਰ ਜੀ ਨੂੰ ਨਾਲ ਲੈ ਕੇ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਵਾ। ਤੇ ਇਲਾਜ ਕਰਦਿਆਂ ਮਾਤਾ ਭਾਗ ਕੌਰ ਜੀ ਫਿਰ ਨੌ ਬਰ ਨੌ ਹੋ ਜਾਂਦੇ ਨੇ ਅਗਲੀਆਂ ਜੰਗਾਂ ਯੁੱਧਾਂ ਲੜਨ ਵਾਸਤੇ। ਤੇ ਗੁਰੂ ਸਾਹਿਬ ਉੱਥੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਲਿਖਣ ਦੀ ਸੇਵਾ ਕਰਦੇ ਨੇ, ਕਰਾਉਂਦੇ ਨੇ, ਭਾਈ ਮਨੀ ਸਿੰਘ ਜੀ ਕੋਲੋਂ ਲਿਖਾਉਂਦੇ ਨੇ, ਬਾਬਾ ਦੀਪ ਸਿੰਘ ਜੀ ਕਲਮਾਂ ਘੜਨ ਦੀ ਸੇਵਾ ਕਰਦੇ ਨੇ, ਉੱਥੇ ਫੌਜਾਂ ਇਕੱਤਰ ਕਰਦੇ ਨੇ। ਇਹ ਸਾਰੇ ਚੋਜ ਆਪ ਜੀ ਨੂੰ ਪਤਾ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਇਹ ਸਾਰੀ ਗੱਲਬਾਤ ਦਾ ਸਾਰੰਸ਼ ਇਹ ਹੈ ਕਿ ਅਸੀਂ ਤਰਕ ਆਧਾਰਿਤ, ਤੱਥ ਆਧਾਰਿਤ ਕੋਸ਼ਿਸ਼ ਕੀਤੀ ਹੈ ਇਹ ਦੱਸਣ ਦੀ ਕਿ ਇਹ ਬੇਦਾਵਾ ਅਨੰਦਪੁਰ ਸਾਹਿਬ ਨਹੀਂ, ਰੂਪੇਆਣੇ ਦੀ ਧਰਤੀ ਤੇ ਲਿਖਿਆ ਗਿਆ ਤੇ ਭਾਗ ਸਿੰਘ ਉਹਨਾਂ ਦੇ ਰਾਹੀਂ ਲਿਖਿਆ ਗਿਆ, ਨਾ ਕਿ ਭਾਈ ਮਹਾਂ ਸਿੰਘ ਉਹਨਾਂ ਦੇ ਰਾਹੀਂ ਲਿਖਿਆ ਗਿਆ। ਭਾਈ ਮਹਾਂ ਸਿੰਘ ਭਾਈ ਮਨੀ ਸਿੰਘ ਦੇ ਪਰਿਵਾਰ ਚੋਂ ਸਨ, ਭਾਈ ਰਾਏ ਸਿੰਘ ਦੇ ਪੁੱਤਰ ਸਨ। ਉਹਨਾਂ ਕੋਲ ਇਸ ਗੱਲ ਦੀ ਕਦੀ ਤਵੱਕੋ ਨਹੀਂ ਕੀਤੀ ਜਾ ਸਕਦੀ ਕਿ ਉਹ ਆਪਣੇ ਬਾਕੀ ਭਰਾਵਾਂ ਨੂੰ, ਭਤੀਜਿਆਂ ਨੂੰ, ਆਪਣੇ ਚਾਚੇ ਤਾਇਆਂ ਨੂੰ ਛੱਡ ਕੇ ਅਨੰਦਪੁਰ ਸਾਹਿਬ ਦੇ ਵਿੱਚੋਂ ਇਕੱਲੇ ਬਾਹਰ ਨਿਕਲ ਆਉਣਗੇ ਭੁੱਖ ਦੇ ਕਾਰਨ ਕਰਕੇ। ਸੋ ਕੋਸ਼ਿਸ਼ ਕੀਤੀ ਹੈ ਤੱਥ ਆਧਾਰਿਤ ਤੁਹਾਡੇ ਨਾਲ ਗੱਲ ਕਰਨ ਲਈ। ਜੇ ਇਹ ਗੱਲਬਾਤ ਆਪ ਜੀ ਨੂੰ ਚੰਗੀ ਲੱਗੀ ਹੋਵੇ, ਆਪ ਜੀ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਇਸ ਤੇ ਕਮੈਂਟ ਕਰਿਓ। ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਆਪਣੇ ਇਸ ਚੈਨਲ ਸਿਰੜ ਨਿਸ਼ਾਨੇ ਨੂੰ ਸਬਸਕ੍ਰਾਈਬ ਕਰਿਓ। ਮੈਂ ਇੱਕ ਵਾਰ ਫੇਰ ਆਪ ਜੀ ਤੋਂ ਅਗਾਊਂ ਮਾਫੀ ਮੰਗ ਲੈਨਾ ਕਿ ਜੇ ਕੋਈ ਆਪਣੇ ਮਨ 'ਚ ਇਹ ਵਿਚਾਰ ਰੱਖਦਾ ਹੋਵੇ ਕਿ ਸਿੱਖ ਇਤਿਹਾਸ 'ਚ ਦੁਬਿਧਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਮੇਰੀ ਕੋਈ ਅਜਿਹੀ ਮਨਸ਼ਾ ਨਹੀਂ। ਮੈਂ ਸਿੱਖ ਕੌਮ ਨੂੰ ਕਿਸੇ ਅਸਲੀ ਤੱਥ ਦੇ ਨੇੜੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਨਾ ਕਿ ਦੂਰ ਕਰਨ ਦੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।